ਹੋਂਦੇ ਦੁਸ਼ਮਣਾਂ ਨੇ ਮਰਵਾਇਆ ਏ ਠੀਕ ਕਰਨਾ ਹੁੰਡੇ ਕਾਰ ਵਾਲੀ ਨਾਲ ਕੋਈ ਮੁੰਡਾ ਤੱਕੇ ਖਾਂਦਾ ਸੀ ਦੋ ਬੰਦੇ ਸੀ ਹੋਂਦੇ ਮਗਰ ਪਏ ਵੈਸੀ ਹੁੰਦੇ ਸੀ ਹਾਂ ਪਿੰਡ ਦੇ ਨੇ ਵਿੱਚੇ ਹੀ ਪਿੰਡ ਦੇ ਰਹਿੰਦੇ ਨੇ ਆਪਣੇ ਘਰੇ ਆ ਕੇ ਕੁੱਟੀ ਨੇ ਘਰ ਵਾਲੀ ਘਰੇ ਬੁਲਾਉਂਦੀ ਹਾਂ ਘਰੇ ਬੁਲਾਉਂਦੀ ਸੀ ਕਹਿੰਦੀ ਸੀ ਇਹਨਾਂ ਦੋਸਤ ਹਲ ਹੋ ਗਏ ਨੇ ਸਾਨੂੰ ਵੀਰਾ ਸਾਡਾ ਵਿੱਚੇ ਵਿੱਚ ਦੱਸਦਾ ਸੀ ਅਸੀਂ ਨਹੀਂ ਯਕੀਨ ਕਰਦੀਆਂ ਸੀ ਅਸੀਂ ਨਹੀਂ ਸੀ ਘਰੇ ਰਾਇਤ ਗ੍ਰਾਮਕੌਰ ਗ੍ਰਾਮਕੌਰ ਕਿੱਥੇ ਰਹਿੰਦੇ ਪਿੰਡ ਕਾਲੂ ਵਾਲ ਚੁੱਕਿਆ ਕਾਲੂ ਵਾਲ ਚੱਕੀ ਕੀ ਹੋਇਆ ਇਹੋ ਤੇ ਵੀਰੇ ਕਤਲ ਨਾ ਮੁਕਿੱਤਾ ਹੀ ਤੁਨ ਪਤਾ ਹੈ ਕਰਣ ਕਿਨੇ ਕਿਤਾਦ ਕੀ ਹੋਏ 100% ਆਮਨ ਸਿੰਘ ਕੰਪੀਕਾਰ ਵਾਲ ਕਤਲ ਕਿੰਦਾ ਹੋਇਆ ਕਿੰਨੇ ਲੋਕ ਲੋਕ ਸਿੰਘ ਕਿੰਨੇ ਕਰਵਾਇਆ ਪਿੰਕਰ ਰਾਣੀ ਨਰਾ ਰਹਾ ਤੇ ਕਰਵਾਇਆ ਕੀ ਲੱਗਦੀ ਹੈ ਕਾਰ ਵਾਲੀ ਕੀ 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 ਚੱਕਰ ਕੀ ਕਾਰ ਇਹੋ ਹੀ ਇਹ ਫੁਲੰਦਾ ਹੈ ਇਹਦਾ ਰੁਲਾ ਸੀ ਇਹੋ ਗੱਲ ਦਾ ਹਾਂਜੀ

ਸਾਨੂੰ ਨਹੀਂ ਪਤਾ ਇਹਨੇ ਮਾਰ ਹਤਾ ਆ ਆਪਣੇ ਕੰਨੀ ਘਟਕੇ ਮਾਰਨ ਲਟਕਾ ਹਾਂਜੀ ਮੌਕੇ ਤੇ ਗਏ ਸੀ ਭੱਜ ਗਏ ਸੀ ਸਾਰੇ ਗਏ ਸੀ ਉਹ ਗਏ ਨੇ ਜਿਹੜੇ ਕਤਲ ਕਰ ਗਏ ਉਹ ਭੱਜ ਗਏ ਸੀ ਭੱਜਿਆ ਮਗਰ ਉਹਨਾਂ ਦੇ ਹਾਂਜੀ ਸੌਰਤ ਜੀ ਜੀ ਇੱਥੇ ਆਜੀ ਚੁੱਕ ਕੇ ਨਾ ਮੁੰਡੇ ਦਾ ਦੋਨੇ ਜਣੇ ਥੋਂ ਦੇ ਬੱਖੇ ਇੱਥੇ ਹੋ ਗਏ ਨੇ ਗੂ ਗਏ ਨੇ ਤੇ ਜਦੋਂ ਹਾਂਜੀ ਹੋਰ ਕੀ ਮੰਗੇ ਮੰਗੇ ਕੋਈ ਨਾ ਵਾਤਵਾਲ ਸਜਾਉਣੀ ਚਾਹੀਦੀ ਹੈ ਹਾਂਜੀ ਆਹ ਕੀ ਨਾ ਕੋੜਾ ਸੀਮਾ ਸੀਮਾ ਕੀ ਲੱਗਦਾ ਸੀਗਾ ਸਾਡਾ ਬਰਾਦਰ ਹੈ ਕੀ ਨਾਮ ਸੀ ਮਲੂਕਾ ਮਲੂਕਾ ਸਿੰਘ ਮਲੂਕਾ ਸਿੰਘ ਹਾਂ ਜੀ ਕਿੰਦੀ ਉਮਰ ਸੀ ਦੀ 20 23 ਸਾਲ ਆ ਸੀ ਹਾਂ ਜੀ ਵਿਆਹਿਆ ਵਾ ਸੀ ਕੀ ਹੋਇਆ ਕੀ ਕਿੱਦੇ ਮਰਵਾਇਆ ਹੁੰਦੇ ਦੁੱਛ ਮੜਾ ਨੇ ਮਰਵਾਇਆ ਏ ਕੀ ਕਰਨਾ ਹੁੰਦੇ ਘਰ ਵਾਲੀ ਨਾਲ ਕੋਈ ਮੁੰਡਾ ਤੱਕੇ ਖਾਂਦਾ ਸੀ ਦੋ ਬੰਦੇ ਸੀ ਹੁੰਦੇ ਮਗਰ ਪਏ ਵੈਸੀ ਹੁੰਦੇ ਸੀ ਹਾਂ ਪਿੰਡ ਦੇ ਨੇ ਵਿੱਚੇ ਹੀ ਪਿੰਡ ਦੇ ਰਹਿੰਦੇ ਨੇ ਆਪਣੇ ਰਾਮਾ ਦਾ ਹਿਕ ਚੌਧਰੀਆਂ ਦਾ ਮੁੰਡਾ ਕਮੋਵਾਂ ਦਾ ਏ ਸਾਡੇ ਵੀਰ ਨੂੰ ਲੈ ਕੇ ਬਹਿ ਗਏ ਨੇ ਗਰਦਨ ਕੁੱਟੀ ਨਿਰਾਤਾ ਕਿ ਘਰੇ ਬੁਲਾਉਂਦੀ ਸੀ ਆ ਰਾਤ ਕਰੇ ਆ ਕੇ ਕੁੱਟੀ ਨੇ ਘਰ ਵਾਲੀ ਘਰੇ ਬੁਲਾਉਂਦੀ ਸੀ ਹਾਂ ਕਰੇ ਬੁਲਾਉਂਦੀ ਸੀ ਕਹਿੰਦੀ ਸੀ ਮੈਂ ਸਬੰਧ ਸੀ ਇਹਨਾਂ ਦੋਸ ਹਲ ਹੋ ਗਏ ਨੇ ਸਾਨੂੰ ਵੀਰਾ ਸਾਡਾ ਵਿੱਚੇ ਵਿੱਚ ਦੱਸਦਾ ਸੀ ਅਸੀਂ ਨਹੀਂ ਯਕੀਨ ਕਰਦੀਆਂ ਸੀ ਅਸੀਂ ਨਹੀਂ ਸੀ ਘਰੇ ਐਵੇਂ ਕਰਦਾ ਏ ਹੁਣ ਸਾਨੂੰ ਵਿਸ਼ਵਾਸ ਪੂਰਾ ਹੁੰਦੇ ਤੇ ਆਇਆ ਏ ਵੀ ਠੀਕ ਏ ਇਹ ਗੱਲਾਂ ਸੱਚ ਨੇ ਅਸੀਂ ਮਹਿਲਾ ਘੜੀਆਂ ਨੇ ਤਿੰਨ ਚਾਰ ਮਹਿਲਾ ਫੜ ਲਈਆਂ ਨੇ ਮਹਿਲਾ ਵੀ ਨਿਕਲ ਗਿਆ ਹਾਂਜੀ ਫਤਿਹ ਦਿੱਤੇ ਸੀ ਮਹਿਲਾ ਉਹਨਾਂ ਦਿੱਤੀਆਂ ਨੇ 12 ਵੀ ਇਹਨਾਂ ਨੇ ਮਾਰਿਆ ਵੀ ਇਹਨਾਂ ਨੇ ਸਾਨੂੰ ਨੂੰ ਸਾਫ਼ ਚਾਹੀਦਾ ਏ ਅਸੀਂ ਬੱਚਿਆਂ ਵਾਲੇ ਗਰੀਬ ਬੰਦੇ ਆ ਸੱਜੀ ਮਿਹਨਤ ਕਰ ਤਖਾਵਣ ਵਾਲੇ ਆ ਸਾਨੂੰ ਲੜਕੀਆਂ ਦਾ ਇਨਸਾਫ਼ ਮਿਲਣਾ ਚਾਹੀਦਾ ਜਿਹੜੀਆਂ ਦੋ ਬੱਚੀਆਂ ਨੇ ਫਤਿਹ ਵਿੱਚ ਰੋੜਾ ਬਣਦਾ ਸੀ ਇਹਨਾਂ ਨੇ हा फिर पा दिता थले लाते काए <laughs> लगा खाना सी मैं हुती पी ए मैं पता कहीं लगा तंदरे आप पी ए <laughs> ਮੁੰਡੇ ਕਿਵੇਂ ਪਾਜੀ ਦੇ ਨਿਕਲ ਤੇ ਡੈਡੀ ਨੇ ਉਹ ਸਾਰੀ ਗੱਲ ਕਰੀ ਮੇਰਾ ਵੀਰਾ ਪਾਜਤ ਗਿਆ ਹੈ ਵੱਡਾ ਉਹਨੇ ਬੂਏ ਨੂੰ ੱੱਕਾ ਮਾਰਾ ਹੈ ਮੁੰਡੇ ਦੋ ਜਿਹੜੇ ਨੇ ਸਪਾਜ ਗਏ ਉਹਨਾਂ ਦੇ ਮਗਰੇ ਲੱਗ ਗਏ ਨੇ ਮੇਰਾ ਡੈਡੀ ਵੀ ਤੇ ਮੇਰਾ ਵੱਡਾ ਵੀਰਾ ਵੀ ਪਿੰਡ ਤੋਂ ਬਾਹਰ ਤੱਕ ਪਾਜ ਕੇ ਗਏ ਨੇ ਜਿਹੜਾ ਮੁੰਡਾ ਸੀ ਕੁੜੀ ਨਾਲ ੱੱਕੇ ਖਾਂਦਾ ਸੀ ਉਹਦੇ ਮੇਰੇ ਵੱਡੇ ਵੀਰ ਦੇ ਗਲਮੇ ਤੋਂ ਵੀ ਫਾੜ ਕੇ ਗਾਲ ਵੀ ਪਿਆ ਹੈ ਪਹਿਲਾਂ ਵੀ ਕੋਟ ਮਾਰ ਕੀਤੀ ਸੀ ਹਾਂ ਕੋਟ ਮਾਰ ਕੀਤੀ ਸੀ ਮੇਰਾ ਵੀਰਾ ਵੱਡਾ ਨਸ਼ਾ ਖਾਂਦਾ ਸੀ ਕਮਜ਼ੋਰ ਸੀ ਨੇ ਛੱਡ ਕੇ ਤੇ ਕਰਨ ਨੂੰ ਵਾਪਸ ਮੋੜ ਆਇਆ ਏ ਉਹ ਤਗੜੇ ਸੀ ਕਮਜ਼ੋਰਾ ਸੀ ਉਹ ਕਾਰਵਾਈ ਸਭ ਤੋਂ ਜਿਆਦਾ ਥੋੜੀ ਕਹਿੰਦੇ ਤੇ ਜੇ ਫੜੇ ਜਾਂਦੇ ਫੜੇ ਜਾਵਣ ਦੂਜੇ ਵੀ ਸਾਨੂੰ ਸਖਤ ਕਾਰਵਾਈ ਚਾਹੀਦੀ ਏ ਸਾਨੂੰ ਸਾਫ਼ ਚਾਹੀਦੀ ਤਿੰਨਾਂ ਨੂੰ ਸਜ਼ਾ ਹਮਣੀ ਚਾਹੀਦੀ ਏ ਆਹ ਆ ਸਾਡੇ ਬੱਚੇਰ ਵਾਲੇ ਨੂੰ ਨਾ ਦੇ ਬੱਚੇ ਰੂਲਣੇ ਚਾਹੀਦੇ ਨੇ ਜਿਹੜਾ ਜੱਟਾ ਕੁਮਮਾ ਦਾ ਮੁੰਡਾ ਉਹਨੂੰ ਵੀ ਸਜ਼ਾ ਹੋਣੀ ਚਾਹੀਦੀ ਜਿਹੜਾ ਉਹ ਸਿੰਦਰ ਸਿੰਘ ਉਹਨੂੰ ਵੀ ਸਜ਼ਾ ਹੋਣੀ ਚਾਹੀਦੀ ਏ ਪਿੰਕਾ ਰਾਣੀ ਤੋਂ ਹੀ ਜਾਣੀ ਸਜ਼ਾ ਉਹਦੀ ਘਰ ਵਾਲੀ ਤੇ ਨਾਲ ਪਿੰਕਾ ਪਿੰਕਾ ਰਾਣੀ ਮੇਰਾ ਨਾਮ ਸਮਿਤਰਾ ਮਿਤਰਾ ਕਿੱਥੇ ਰਹਿੰਦੇ ਹੋ ਇਹ ਕਾਲੂ ਵਾਲੀ ਟਾਣੀ ਤੇ ਹਾਂਜੀ ਜਿਹੜਾ ਕਤਲ ਹੋਇਆ ਇਹ ਕਿੰਦਾ ਹੋਇਆ ਤੇ ਕਿੰਨੀ ਉਮਰ ਤੇ ਮੁੰਡੇ ਤੇ ਕੀ ਨਾਮ ਸੀ ਏ ਮਲੂਕ ਸਿੰਘ ਸੀ ਤੇ ਦੋਤਰਾ ਸਾਡਾ ਸੀ ਇਹ ਵਿਆਹ ਇਹਨੂੰ ਕਿੰਨੇ ਕ ਸਾਲ ਮੈਨੂੰ 7 ਕ ਸਾਲ ਹੋ ਗਏ 7 ਕ ਸਾਲ ਹੋ ਗਏ ਨੇ ਅੱਛਾ ਕਤਲ ਕਿਨੇ ਕਰਵਾਇਆ ਤੇ ਕਤਲ ਇਹਨੇ ਛਿੰਦਰ ਸਿੰਘ ਨੇ ਛਿੰਦਰ ਸਿੰਘ ਤੇ ਜਿਹੜਾ ਦੂਜਾ ਅਮਨ ਸਿੰਘ ਆ ਤੇ ਇਹਨੇ ਦੋ ਜੀ ਪ੍ਰਿੰਕਾ ਬਾਈ ਇਹਨਾਂ ਕਤਲ ਕਰਾਇਆ ਹੈ ਘਰਾਲ ਤੇ ਇਹ ਪਰ ਨੇੜੇ ਸਾਡਾ ਟਾਣੀ ਦੇ ਰਹਿਣ ਵਾਲੇ ਨੇ ਇਹਦੇ ਨਾਲ ਚੱਕਰ ਉਹ ਥੱਕੇ ਖਾਂਦੀ ਸੀ ਛਿੰਦਰ ਸਿੰਘ ਨਾਲ ਆ ਤੇ ਅਮਨ ਸਿੰਘ ਨਾਲ ਦੋ ਨਾਲ ਤੇ ਖੀਰ ਤੇ ਉਹਨਾਂ ਰੋਂਦੀ ਸੀ ਬਹੁਤ ਹੀ ਰੋਂਦੀ ਸੀ ਜਾਂਦੀ ਮੈਂ ਜਾਣਾ ਹੀ ਉੱਥੇ ਮੈਂ ਜਾ ਰਹਿਣਾ ਨਹੀਂ ਕਰੇ ਤੇ ਮੈਂ ਜਾਣਾ ਹੀ ਹੁੰਦੇ ਕੋਲੇ ਉਹਦਾ ਪਿਓ ਵੀ ਆਂਦਾ ਸੀ ਇਹ ਛਿੰਦਰ ਢਾਹ ਲੋ ਤੇ ਅਹੀਂ ਮੈਂ ਵੀ ਕਹਿਆ ਛਿੰਦਰ ਢਾਹ ਲੋ ਆਂਦਾ ਨਹੀਂ ਛਿੰਦਰ ੜਦਾ ਨਹੀਂ ਆ ਹੁੰਦਾ ਪਿਓ ਰੋਕਦਾ ਸੀ ਛੋਕਰੇ ਨੂੰ ਤੇ ਉਹ ਰੁਕਦਾ ਨਹੀਂ ਸੀ ਉਹ ਆਂਦਾ ਸੀ ਮੈਂ ਅੱਖ ਤੇ ਜਾ ਆਪਣਾ ਨਾ ਇਹ ਕੁੱਤੇ ਦੀ ਮੌਤ ਮਾਰੇ ਦਾ ਤੇ ਉਹਨੇ ਅੱਖ ਮਰਨਾ ਹੀ ਇਹਨੇ ਕੁੱਤੇ ਦੀ ਮੌਤ ਤੇ ਆਂਦਾ ਹੱਥ ਦੇ ਰੋਕੇ ਨਹੀਂ ਰੁਕਦਾ ਤੇ ਇਹ ਰੁਕ ਵੀ ਨਹੀਂ ਸਕਦਾ ਤੇ ਤੁਸੀਂ ਜੋ ਮਰਜ਼ੀ ਕਰ ਲੈਂਦੇ ਨਾਲ ਤੇ ਮੈਂ ਜਰ ਕੋਈ ਬਣਾ ਹੋ ਗਿਆ ਨਾ ਅਸੀਂ ਨਹੀਂ ਬਸਕਣਾ ਆ ਦਾ ਨਾ ਬਸਕੋ ਤੇ ਉਹਦੇ ਪਿਓ ਨੇ ਇਹ ਗੱਲ ਕੀਤੀ ਏ ਆ ਮੁੰਡੇ ਦੇ ਪ੍ਰੇਮ ਸਿੰਘ ਨੇ ਕੋੜ ਕੀ ਗੱਲ ਬਾਤ ਹੈ ਜਿਹੜੀ ਮਾਰ ਕੇ ਤੇ ਮਾਰ ਕੇ ਗਏ ਨੇ ਉਹਨਾਂ ਬਸ ਇਹ ਨਰਾਲ ਮਿਲ ਕੇ ਤੇ ਤਿੰਨਾਂ ਜਣਿਆਂ ਤੇਨੂੰ ਮਾਰ ਖਪਾਇਆ ਨੇ ਉਹਨਾਂ ਆਖੇ ਟੁਰਨ ਜਗ੍ਹਾ ਨਹੀਂ ਮੁੰਡਾ ਕਿਦੇ ਹੋਰ ਨੱਚ ਕਿਦੇ ਕਾਰਨ ਕਰ ਦੇਵੇ ਤੇ ਅਸੀਂ ਬੱਧੇ ਹੱਥ ਨਹੀਂ ਆਣ ਤੇ ਅਸੀਂ ਪਹਿਲੇ ਇਹਨੂੰ ਮਾਰ ਦਈਏ ਇਹ ਮੁੰਡੇ ਨੂੰ ਤਾਂ ਮਾਰਿਆ ਗਿਆ ਹਾਂ ਰਾ ਵੀ ਰੋਕਦਾ ਸੀ ਅੰਦਰ ਵੀ ਕੋਟ ਮਾਰੋ ਦੋ ਤਿੰਨ ਵਰੀਂ ਦੇ ਮਗਰ ਲੱਗੇ ਨੇ ਮਲੋਕ ਸਿੰਘ ਦੇ ਮਾਰਨ ਵਾਸਤੇ ਮਲੋਕ ਸਿੰਘ ਨੂੰ ਮਾਰਨ ਵਾਸਤੇ ਹਾਂ ਉਹ ਕਿਉਂ ਮਾਰਦੇ ਸੀ ਮਾਰਦੇ ਸੀ ਉਹਦੀ ਬੁੜੀ ਜੋ ਮੱਲੀ ਫਿਰਦੇ ਸੀ ਤਾਂ ਮਾਰ ਇਹ ਰੋਕਦਾ ਸੀ ਤੇ ਆਖੇ ਨਹੀਂ ਲੱਗਦੀ ਸੀ ਉਹਾਂ ਦੀ ਮੈਂ ਜਾਣਾ ਤੇ ਜਾਣਾ ਛੇਂਦਰਕਵਲ ਉਹ ਉਹ ਵੀ ਨਹੀਂ ਹਟਦੀ ਸੀ ਮਲੋਕ ਦੇ ਘਰ ਵਾਲੀ ਟਿੰਕਾ ਬਾਈ ਇਹਨਾਂ ਨੇ ਕਤਲ ਕਰਕੇ ਕੀ ਕੀਤਾ ਕੀ ਕੀਤਾ ਇਹ ਤੇ ਉਹ ਬਣਾ ਆਪੇ ਜਿਹੜੀ ਨਸੀਬ ਹੈ ਉਹ ਮਰਨੀ ਚਾਹੀਦੀ ਹੈ। ਇਤਨੇ ਤਿੰਨਾਂ ਨੇ ਵੀ ਕੀਤਾ ਹੈ ਤਿੰਨਾਂ ਨੇ ਤਿੰਨਾਂ ਲੜਕਾਏ ਪੱਖੇ ਨਾਲ ਲੜਕਾਇਆ ਨੇ ਲਿਗੜੇ ਨਾਲ ਬੰਨ ਕੇ ਲਿਗੜੇ ਉੱਤੇ ਕੀਪਤ ਮਾਰ ਤੇ ਲੜਕਾਇਆ ਵਾਏ ਤੇ ਬਾਕੀ ਅਸੀਂ ਵੀ ਨਹੀਂ ਆਪਣੇ ਉਹਨੇ ਆਪ ਹੀ ਹਾਰਾ ਕੀਤਾ ਉਹ ਨਹੀਂ ਲਾਲ ਉਹਨੇ ਆ ਮਜੂਦਾ ਬਣਾਇਆ ਨੇ ਲੜਤਾਇਆ ਨਹੀਂ ਵਾਸੇ ਸਾਨੂੰ ਕਾਰਵਾਈ ਹੋਣੀ ਚਾਹੀਦੀ ਬੱਦੇ ਵੱਜਣੇ ਚਾਹੀਦੇ ਨੇ ਤਿੰਨੇ ਤਿੰਨਾਂ ਦੇ ਇਹ ਨਿਕਲਣੀ ਨਹੀਂ ਚਾਹੀਦੀ ਸਜ਼ਾ ਫੋਲਣੀ ਚਾਹੀਦੀ ਹਾਂ ਸਰ ਜਿਹੜੇ ਮਾਮਲੇ ਸਰ ਜਿਹੇ ਹੈ ਪਤਨੀ ਨੇ ਆਪਣੀ ਗਵਾਹੀ ਦਾ ਬੋਲ ਰਹੀ ਕਿ ਹਾਂ ਇਹ ਪ੍ਰਿੰਕਾ ਨਾਦੀ ਜਨਾਨੀ ਸੀਗੀ ਉਹਦਾ ਕਰੜਾ ਮਲਵੋ ਸਿੰਘ ਸੀਗਾ ਜੀ ਉਹਦੇ ਪ੍ਰਿੰਕਾ ਦੇ ਛਿੰਦਰ ਸਿੰਘ ਨਾਂ ਦੇ ਛਿੰਦਰ ਛਿੰਦਰ ਸਿੰਘ ਪੁੱਤਰ ਉਹਦਾ ਪੁੱਤਰ ਪ੍ਰੇਮ ਸਿੰਘ ਵਸੇ ਅਭੀਵਲਾ ਨਾ ਨਜਾਇਜ਼ ਮਨ ਸੀਗੇ ਜਿਸ ਕਰਕੇ ਕਈ ਵਾਰ ਇਹਨਾਂ ਦਾ ਆਪਸ ਵਿੱਚ ਮਤਲਬ ਖਰਾਬ ਹੋਇਆ। ਬੀਤਿ ਗਰਾਤ ਉਹਨੇ ਆਪਣੀ ਇਸ ਮਤਲਬ ਜਾਂ ਪਤਰੀ ਦੇ ਪ੍ਰਿੰਕਾ ਦੇ ਤੇ ਉਹਦੇ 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 ਯਾਰ ਦੇ ਯਾਰ ਦੇ ਸਬੰਧਾਂ ਦੁਖੀ ਹੋ ਕੇ ਨੇ ਫਾਇਲ ਲਿਆ। ਤਮ ਤਾਂ ਕਰ ਲਈ ਜਿਸ ਤੇ ਮਕਦਮਾ ਨੰਬਰ 267 ਮਿਤੀ ਅੱਜ ਦੀ ਮਿਤੀ 25 7 24 ਅੰਡਰ ਸੈਕਸ਼ਨ 108 ਅ 3 ਜਮਲਪਨਜ ਬੀ ਐਨ ਐਸ ਤਨਸੋਦੋ ਫੁਰੂਫੁਰ ਡਿਸਟ੍ਰਿਕਟ ਤੱਕ ਜਿਹਦੀ ਤਫਤੀਸ਼ ਜਾਰੀ ਹੈ ਨਹੀਂ ਜੀ ਹਲੇ ਗ੍ਰਿਫਤਾਰ ਨਹੀਂ ਹੋਈ ਗ੍ਰਿਫਤਾਰ ਵਾਸਤੇ ਪਾਰਟੀ ਪੁਲਿਸ ਪਾਰਟੀ ਬਣਾਈ ਗਈ ਹੈ ਜੋ ਜਲਦ ਦੋਸਤ ਨੂੰ ਗ੍ਰਿਫਤਾਰ ਕਰਕੇ ਪੇਸ਼ ਇਜ਼ਾਦ ਕੀਤਾ ਜਾਏਗਾ